ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਅੱਜ ਪਿੰਡ ਦੇ ਵਿੱਚ ਕਲੀਅਰ ਤਕਰੀਬਨ ਪਤਾ ਲੱਗ ਹੀ ਗਿਆ। ਅੱਜ ਇੱਥੇ ਹੰਸਰਾਜ ਹੰਸ ਨੇ ਆਉਣਾ ਸੀ ਤੇ ਉਹਦਾ ਯਾਨੀ ਕਿ ਹੰਸਰਾਜ ਦਾ ਨਹੀਂ, ਤਕਰੀਬਨ ਜਿਹੜਾ ਭਾਜਪਾ ਦੀਆਂ ਸਰਕਾਰ ਆ ਭਾਜਪਾ ਦੀ, ਤੇ ਉਹਦਾ ਯਾਨੀ ਕਿ ਉਹਦੀਆਂ ਨੀਤੀਆਂ ਦਾ ਵਿਰੋਧ ਚੱਲ ਰਿਹਾ। ਤੇ ਕਿਸਾਨ ਪਹਿਲਾਂ ਵੀ 1.5 ਸਾਲ ਉੱਥੇ ਬੈਠੇ ਰਹੇ ਦਿੱਲੀ, ਤੇ ਬਾਅਦ ਦੇ ਵਿੱਚ ਹੁਣ ਵੇਖੋ ਉੱਥੇ ਕਿੰਨਾ ਕਹਿਰ ਵਰਤਾ ਰਹੀ ਹੈ ਬੀਜੇਪੀ ਦੀ ਸਰਕਾਰ। ਉੱਥੇ ਕਿਸਾਨਾਂ ਦੇ ਉੱਤੇ ਗੋਲੀਆਂ ਚੱਲੀਆਂ, ਲਾਠੀ ਚਾਰਜ ਹੋਇਆ, ਸੱਟਾਂ ਮਾਰੀਆਂ, ਬੰਦੇ ਸ਼ਹੀਦ ਹੋਏ, 750 ਬੰਦਾ ਪਹਿਲਾਂ। ਤੇ ਚਲੋ ਗੱਲ ਉਸ ਮੁੱਦਾ ਸਾਰਿਆਂ ਨੂੰ ਪਤਾ ਹੀ ਹੈ। ਜਦੋਂ ਆਪਾਂ ਨੂੰ ਪਤਾ ਵੀ ਇਹ ਪਾਰਟੀ ਦਾ ਵਿਰੋਧ ਹੋ ਰਿਹਾ, ਤੇ ਸਾਰਿਆਂ ਨਾਲੋਂ ਆਪਾਂ ਗੱਲ ਮੇਨ ਮੁੱਦੇ ਤੇ ਆਈਏ, ਆਪਾਂ ਗੰਗਾ ਰਾਮ ਦੀ ਗੱਲ ਕਰਦੇ ਹਾਂ ਵੀ ਗੰਗਾ ਰਾਮ ਸੰਤਾਂ ਦਾ ਆਪਾਂ ਸਤਿਕਾਰ ਕਰਦੇ ਹਾਂ ਸਾਰੇ ਜਣੇ। ਤੇ ਮੇਲੇ ਵੇਲੇ ਆਪਾਂ ਨਾ ਸਪੈਸ਼ਲ ਜਾ ਕੇ ਵੀਡੀਓ ਕਰਕੇ ਆਉਂਦੇ ਵੀ ਭਾਈ ਗੱਲ ਇਹ ਆ ਵੀ ਬਾਬਿਆਂ ਨੂੰ ਵਧਾਈ ਦੇ ਕੇ ਆਂਦੇ ਵੀ ਬਾਬਾ ਗੱਲ ਇਹ ਆ ਵੀ ਤੁਸੀਂ ਬਹੁਤ ਵਧੀਆ ਕਾਰਜ ਕਰਿਆ ਤੇ ਜਿਹੜਾ ਬਿਨਾਂ ਪੁਲਿਸ ਸੱਦੀ ਤੋਂ ਤੇ ਕਾਰਜ ਉੱਥੇ ਵਧੀਆ ਲੜਾਈ ਝਗੜੇ ਤੋਂ ਬਿਨਾਂ ਸਾਰਾ ਵਧੀਆ ਨੇਪਰੇ ਚੜ੍ਹਿਆ। ਤੇ ਜਿਹੜਾ ਕੰਮ ਚੰਗਾ ਹੁੰਦਾ, ਚੰਗੇ ਕੰਮ ਦੀ ਆਪਾਂ ਸਲਾਘਾ ਵੀ ਕਰਨੀ ਬਣਦੀ ਹੈ ਤੇ ਕਰਦੇ ਵੀ ਰਹਾਂਗੇ। ਤੇ ਪਰ ਅੱਜ ਜਿਹੜਾ ਗੰਗਾ ਰਾਮ ਨੇ ਪੂਰੀ ਘਿਨਾਉਣੀ ਹਰਕਤ ਇਹ ਕਰੀ ਹੈ, ਆਪਾਂ ਸ਼ਰੇਆਮ ਵਿਰੋਧ ਕਰਦੇ ਹਾਂ। ਤੇ ਸਾਰੇ ਜਿਹੜੇ ਪਿੰਡ ਦੇ ਜ਼ਿੰਮੇਵਾਰ ਬੰਦੇ ਆ, ਇਸ ਗੱਲ 'ਚ ਬਾਈ ਆਪਾਂ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ। ਠੀਕ ਆ, ਡੇਰੇ 'ਚ ਆ, ਡੇਰੇ 'ਚ ਜੋ ਮਰਜ਼ੀ ਆਪਦਾ ਕੋਈ ਹੋਰ ਫੰਕਸ਼ਨ ਚੱਲੇ, ਕੋਈ ਕਰੇ, ਜਦੋਂ ਪਤਾ ਗੰਗਾ ਰਾਮ ਨੂੰ, ਜੇ ਚਾਹੇ ਗੰਗਾ ਰਾਮ ਹੋਵੇ ਵੀ ਭਾਈ ਬਾਬੇ ਦਾ ਗੰਗਾ ਰਾਮ ਭੋਰੇ ਚੋਂ ਨਹੀਂ ਨਿਕਲਦੇ ਬਾਹਰ, ਕਮੇਟੀ ਉਹਨਾਂ ਦੀ ਕੋਈ ਬਣੀ ਵੀ ਹੈ ਜਿਹੜੀ ਉਹਦੇ ਬੰਦੇ ਹੈਗੇ ਹੈਗੇ, ਤੇ ਉਹਨਾਂ ਨੇ ਕੋਈ ਨਕਸ਼ਾ ਲੀਕਤਾ, ਗੱਲ ਕਰ ਲਈ ਤੇ ਉਹਨਾਂ ਨੇ ਕਹਿ ਕੇ ਸੱਦ ਲਿਆ ਤੇ ਬਾਬਿਆਂ ਨੂੰ ਤਾਂ ਪਤਾ ਹੀ ਨਹੀਂ। ਵੇਖੋ ਗੱਲ ਇਹ ਹੈ ਵੀ ਆਪਾਂ ਤਾਂ ਇਹ ਸਿੱਧਾ ਕਹਿੰਦੇ ਵੀ ਬਾਬਾ ਗੱਲ ਇਹ ਹੈ ਵੀ ਜੇ ਤਾਂ ਰਾਜਨੀਤੀ ਕਰਨੀ ਆ ਤਾਂ ਸ਼ਰੇਆਮ ਰਾਜਨੀਤੀ ਕਰੋ, ਠੀਕ ਹੈ ਨਾ? ਤੇ ਲੋਕਾਂ ਨੂੰ ਬੇਵਕੂਫ ਬਣਾਉਣਾ ਤੁਸੀਂ ਛੱਡੋ। ਤੇ ਇਹ ਤੁਹਾਡੀ ਬਹੁਤ ਵੱਡੀ ਗਲਤੀ ਆ। ਪਿੰਡ ਵਧੀਆ ਵਸ ਰਿਹਾ ਤੇ ਪਿੰਡ ਦੇ ਵਿੱਚ ਜਿਹੜਾ ਦਫਾੜ ਪਾਉਣਾ, ਅੱਜ ਜੇ ਜਿਹੜੇ ਹਿਸਾਬ ਨਾਲ ਪੁਲਿਸ ਛਾਉਣੀ ਬਣ ਗਈ ਸੀ, ਘੱਟੋ ਘੱਟ 1500 ਬੰਦਾ ਪੁਲਿਸ ਦਾ ਸੀ, ਹਰ ਰਾਹ ਦੇ ਪੁਲਿਸ ਦੀਆਂ 20-20 ਗੱਡੀਆਂ, 15-15 ਗੱਡੀਆਂ ਆਈਆਂ ਹੋਈਆਂ ਸੀ। ਤੇ ਪੁਲਿਸ ਵਾਲੇ ਸ਼ਰੇਆਮ ਕਹਿ ਰਹੇ ਸੀ ਇਹ ਗੱਲ, ਪੁਲਿਸ ਵਾਲੇ ਕਹਿੰਦੇ ਸੀ, ਕਹਿੰਦੇ ਵੀ ਯਾਰ ਗੱਲ ਇਹ ਸਰਕਾਰੀ ਥਾਵਾਂ ਤੇ ਚੋਣ ਜਲਸਾ ਹੋ ਨਹੀਂ ਸਕਦਾ, ਤੇ ਵੀ ਜੇ ਜਗ੍ਹਾ ਹੀ ਨਾ ਦਿੰਦਾ ਬਾਬਾ, ਜਗ੍ਹਾ ਨਾ ਦਿੰਦਾ ਤਾਂ ਇਹਨੇ ਰੈਲੀ ਕਰਨ ਆਉਣਾ ਹੀ ਨਹੀਂ ਸੀ ਤੇ ਨਾ ਤਾਂ ਚੋਣ ਰੈਲੀ ਸਫਲ ਹੋਈ ਆ। ਚਲੋ ਕਿਸਾਨਾਂ ਨੇ ਆਪਦਾ ਵਿਰੋਧ ਕਰਿਆ, ਜੇ ਕਿਸੇ ਦੇ ਪਰਚੇ ਹੋ ਜਾਂਦੇ, ਸੱਟਾਂ ਫੇਟਾਂ ਵੱਜ ਜਾਂਦੀਆਂ, ਤੇ ਉਹਦਾ ਜ਼ਿੰਮੇਵਾਰ ਕੌਣ ਸੀਗਾ?
ਤੇ ਇਹ ਗੱਲਾਂ ਬਾਬਿਆਂ ਨੂੰ ਸ਼ੋਭਤਾ ਨਹੀਂ ਦਿੰਦੀਆਂ। ਇਸ ਗੱਲ ਦੇ ਵਿੱਚ ਬਾਬਾ ਆਪਾਂ ਸਤਿਕਾਰ ਕਰਦੇ ਹਾਂ, ਫੇਰ ਕਹਿੰਦੇ ਹਾਂ ਦੁਬਾਰੇ ਸਤਿਕਾਰ ਕਰਦੇ ਹਾਂ ਬਾਬੇ ਦਾ, ਬਾਬੇ ਨੂੰ ਇਸ ਗੱਲ ਦੀ ਗਲਤੀ ਮੰਨਣੀ ਚਾਹੀਦੀ ਆ, ਠੀਕ ਆ। ਉਹ ਵੱਖ ਚੀਜ਼ ਆ, ਡੇਰੇ ਦੇ ਮੁਖੀ ਹੋਣਾ ਵੱਖ ਚੀਜ਼ ਆ, ਪਰ ਇਹ ਗੱਲਾਂ ਜਿਹੜੀਆਂ ਉੱਥੇ ਆਗਿਆ ਦਿੱਤੀ, ਜਦੋਂ ਪਤਾ ਹੈਗਾ ਵੀ ਇਹ ਪਾਰਟੀ ਦਾ ਵਿਰੋਧ ਹੋ ਰਿਹਾ, ਵੀ ਤੁਸੀਂ ਜਗ੍ਹਾ ਹੀ ਨਾ ਦਿਓ, ਤੇ ਜੇ ਉੱਥੇ ਨੁਕਸਾਨ ਹੋ ਜਾਂਦਾ, ਪਿੰਡ ਦੇ ਬੰਦੇ ਹੀ ਚਲੋ ਅੱਧੇ ਉੱਧਰ ਹੋ ਕੇ ਖੜ੍ਹ ਜਾਂਦੇ, ਅੱਧੇ ਉੱਧਰ ਹੋ ਕੇ ਖੜ੍ਹ ਜਾਂਦੇ, ਨੁਕਸਾਨ ਕਿਹਦਾ ਹੋਣਾ ਸੀ? ਪਿੰਡ ਦਾ। ਤੇ ਪਿੰਡ ਨੂੰ ਨਾ ਸੁੱਖ ਸਾਂਦ ਨਾਲ ਵਸ ਲੈਣ ਦਿਓ, ਰਾਜਨੀਤੀਆਂ ਕਰਨੀਆਂ ਹੋਰ ਕੰਮ ਤੇ ਕਰ ਲਓ, ਤੇ ਇਹ ਕੰਮਾਂ ਤੇ ਰਾਜਨੀਤੀਆਂ ਛੱਡ ਦਿਓ। ਤੇ ਇਹ ਗਲਤ ਗੱਲਾਂ ਪਿੰਡ ਦੇ ਵਿੱਚ ਨਾ ਦਫਾੜ ਪਾਓ। ਆਪਾਂ ਫੇਰ ਬੇਨਤੀ ਕਰਦੇ ਹਾਂ ਇਹ ਵੀ ਬਾਬਾ ਗੱਲ ਇਹ ਆ ਵੀ ਇਹੋ ਜਿਹੀ ਗਲਤੀ ਗਾਂਹ ਵਾਸਤੇ ਗਲਤੀ ਸੁਧਾਰੋ, ਨਾ ਗਲਤੀ ਇਹੋ ਜਿਹੀ ਕਰੋ। ਤੇ ਆਹ ਸ਼ਰੇਆਮ ਇਹ ਗਲਤੀ ਹੈਗੀ ਆ ਤੁਹਾਡੀ, ਤੇ ਗਲਤੀ ਤੁਹਾਨੂੰ ਮੰਨਣੀ ਪੈਣੀ ਆ ਵੀ ਤੁਸੀਂ ਇਹ ਜਗ੍ਹਾ ਦਿੱਤੀ ਤਾਂ ਤਾਂ ਹੀ ਇਹ। ਚਲੋ ਗੱਲ ਇਹ ਆ, ਯੂਨੀਅਨ ਨੇ ਤਾਂ ਆਪਦਾ ਵਿਰੋਧ ਕਰਤਾ, ਯੂਨੀਅਨ ਨੇ ਆਪਦਾ ਵਿਰੋਧ ਕਰਕੇ ਉਹਨੂੰ ਭਜਾਤਾ, ਫੇਰ ਕਿਹੜਾ ਉਹ ਰੈਲੀ ਕਰ ਗਿਆ। ਤੇ ਤੁਸੀਂ ਕਿਉਂ ਆਪਦੇ ਮੱਥੇ ਤੇ ਇਹ ਕਲੰਕ ਲਿਆ ਗਾ ਵੀ ਬਾਬੇ ਨੇ ਥਾਂ ਦਿੱਤਾ? ਪੁਲਿਸ ਵਾਲੇ ਬਾਹਰ ਖੜ੍ਹੇ ਇਹ ਕਹਿ ਰਹੇ ਸੀ ਗੱਲ ਵੀ ਯਾਰ ਜੇ ਇਹ ਬਾਬੇ ਨੇ ਨਾਲੇ ਤਾਂ ਸਾਨੂੰ ਫਾਹੇ ਚੜ੍ਹਾਇਆ ਤੇ ਨਾਲੇ ਆਪ ਕਹਿੰਦਾ ਪਿੰਡ ਨੂੰ ਫਾਹੇ ਚੜ੍ਹਾਇਆ, ਤੇ ਬਾਬਾ ਜਗ੍ਹਾ ਹੀ ਨਾ ਦਿੰਦਾ। ਤੇ ਚਲੋ ਜਿਹੜਿਆਂ ਨੇ ਸੱਦਿਆ ਗਾ ਗਾਹਾਂ, ਉਹਨਾਂ ਨੇ ਜਿਹੜਾ ਮੋਹਣੇ ਕਾ ਗਾ ਆਪਣਾ ਨੱਥਾ, ਉਹ ਤਾਂ ਪਤਾ ਨਹੀਂ ਉਹਨੇ ਕੀ ਕਿਸ ਬੇਸ ਤੇ ਸੱਦਿਆ। ਇਹ ਐਂ ਵੀ ਸੁਣਦੇ ਆ ਵੀ 50,000 ਰੱਖਿਆ ਵਾ ਇਹਨਾਂ ਦਾ, 50,000 ਲਓ ਤੇ ਅਸੀਂ ਹੰਸਰਾਜ ਨੂੰ ਸੱਦੋ ਤੇ ਅਸੀਂ ਉੱਥੇ ਘਰੇ ਆਵਾਂਗੇ, ਰੈਲੀ ਕਰਾਓ। ਚਲੋ ਉਹ ਆਪਾਂ ਗੱਲ, ਉਹਨਾਂ ਗੱਲਾਂ ਦਾ ਆਪਣੇ ਕੋਲੇ ਪ੍ਰੂਫ ਨਹੀਂ, ਉਹ ਆਪਾਂ ਪੂਰਾ ਕਲੀਅਰ ਨਹੀਂ ਕਰਦੇ ਗੱਲਬਾਤ, ਉਹ ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ ਗੀਆਂ, ਉਹ ਆਪਾਂ ਪੂਰਾ ਆਪਦੇ ਕੰਨੋਂ ਕੋਈ ਉਹ ਨਹੀਂ ਕਰਦੇ ਉਹਦਾ ਸਪਸ਼ਟੀਕਰਨ। ਤੇ ਗੱਲ ਤਾਂ ਇਹ ਆ ਵੀ ਨੱਥੇ ਦੀ ਵੀ ਏਡੀ ਸਿਆਣਪ ਨਹੀਂ। ਚਲੋ ਨੱਥਾ ਗੱਲ ਇਹ ਵੋਟ ਪਾਉਣ ਦਾ ਅਧਿਕਾਰ ਆ, ਸੱਦਣ ਦਾ ਅਧਿਕਾਰ ਆ, ਪਰ ਗੱਲ ਇਹ ਜਿਹੜੀ ਇਹ ਡੇਰਾ ਸਭ ਦਾ ਸਾਂਝਾ ਗਾ, ਇਹ ਸਭ ਦਾ ਸਾਂਝਾ ਡੇਰਾ, ਤੁਹਾਡੇ ਕੋਲੇ ਗੱਦੀ ਆ, ਤੁਹਾਡਾ ਹਰ ਇੱਕ ਬੰਦਾ ਸਤਿਕਾਰ ਕਰਦਾ, ਤੇ ਤੁਸੀਂ ਇਹੋ ਜਿਹੀ ਪਿੰਡ ਦੇ ਵਿੱਚ ਨਾ ਇਹ ਗਲਤੀ ਕਰੋ, ਨਾ ਦਫਾੜ ਪਾਓ। ਤੁਹਾਡਾ ਹਰ ਇੱਕ ਬੰਦਾ ਸਤਿਕਾਰ ਕਰਦਾ ਤੇ ਤੁਸੀਂ ਆਪਦਾ ਸਤਿਕਾਰ ਨਾ ਜਿਹੜਾ ਬਰਕਰਾਰ ਰੱਖੋ। ਇਹ ਗੱਲਾਂ ਤੁਹਾਡੇ ਵਾਸਤੇ ਸ਼ੋਭਾ ਨਹੀਂ ਦਿੰਦੀਆਂ। ਤੇ ਆਪਾਂ ਕਹਿੰਦੇ ਆ ਵੀ ਭਗਵੇਂ ਭੇਸ ਨੂੰ ਆਪਾਂ ਬਦਨਾਮ ਨਾ ਕਰੀਏ। ਤੇ ਇਹੀ ਬੇਨਤੀਆਂ ਸੀ। ਜੇ ਗੱਲ ਚੰਗੀ ਲੱਗੀ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਗੱਲ ਸਹੀ ਆ ਜਾਂ ਗਲਤ ਆ, ਵੀ ਬਾਬਿਆਂ ਨੇ ਇਹ ਗੱਲ ਚੰਗੀ ਕਰੀ ਆ ਜਾਂ ਮਾੜੀ ਕਰੀ ਆ। ਇਹ ਕਮੈਂਟ ਦੇ ਵਿੱਚ ਇਹ ਗੱਲਾਂ ਤੁਸੀਂ ਨਾ ਜ਼ਰੂਰ ਦੱਸਣੀਆਂ। ਹੋ ਸਕਦਾ ਆਪਾਂ ਵੀ ਗਲਤ ਹੋ ਸਕਦੇ ਹਾਂ। ਤੁਸੀਂ ਜੇ ਆਪਣੇ 'ਚ ਗਲਤੀ ਆ ਤਾਂ ਕਮੈਂਟ ਦੇ ਵਿੱਚ ਦੱਸੋ ਵੀ ਭਾਈ ਇਹ ਗਲਤ ਬੋਲ ਰਿਹਾ ਤੂੰ, ਵੀ ਗਲਤ ਵੀਡੀਓ ਪਾਈ ਆ। ਤੇ ਜੇ ਸਹੀ ਗੱਲ ਆ ਤਾਂ ਕਮੈਂਟ ਕਰਕੇ ਲਾਜ਼ਮੀ ਆਪਦਾ ਦੱਸਿਓ ਇਹਦੇ 'ਚ ਵੀ ਇਹ ਬਾਬਿਆਂ ਨੇ ਸਹੀ ਕੰਮ ਕਰਿਆ ਕਿ ਗਲਤ ਕਰਿਆ। ਧੰਨਵਾਦ।